ਤਰੀਕ ਨੂੰ ਜੀ ਕਾਲਤਖ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ ਮਾਝੇ ਦੇ ਹਲਕਿਆਂ ਨਿਕਲ ਕੇ ਅੱਜ ਮਾਲਵਾ ਚ ਪਹੁੰਚੀ ਹੈ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਆ ਆਸ਼ੀਰਵਾਦ ਮਿਲ ਰਿਹਾ ਹੈ ਜੋ ਹਾਲਾਤ ਐ ਸ਼ਰਾਬੀ ਮੁੱਖ ਮੰਤਰੀ ਨੇ ਕਰ ਦਿੱਤੀ ਹੈ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤੱਬ શ્રી ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟra ਸਰਕਾਰ ਨੇ ਜਿਹੜੀ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਸਾਰਾ ਕਬਜ਼ਾ ਮਹਾਰਾਸ਼ਟra ਸਰਕਾਰ ਨੇ ਤੱਤ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ ਹੋਲੀ-ਹੋਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ ਆਓ ਇਕੱਠੇ ਹੋਈਏ ਆਪਣੀ ਫੌਜ ਕਾਲੀ ਦਲ ਦੇ ਥੱਡੇ ਝੰਡੇ ਥੱਲੇ ਇਕੱਠੇ ਹੋਈਏ ਆ 103 ਸਾਲ ਪੁਰਾਣੀ ਥੋਡੀ ਫੌਜ ਹੈ ਇਹਨੂੰ ਤਗੜਾ ਕਰ ਲਿਓ ਥੋਡੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਓ ਪੰਜਾਬੀਓ ਆਓ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਅੱਜ ਦਾ ਗਲ ਇਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾਂ ਜਬਤ ਕਰਾਏ ਤੇ ਆਪਣੀ ਫਾਰਮ ਦੀ ਪਾਰਟੀ ਜਥੇਬੰਦੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣੀ ਤਰੀਕ ਨੂੰ ਸ੍ਰੀ ਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ ਮਾਝੇ ਦੇ ਹਲਕਿਆਂ ਨਿਕਲ ਕੇ ਅੱਜ ਮਾਲਵਾਜ ਪਹੁੰਚੀ ਹੈ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਆਸ਼ੀਰਵਾਦ ਮਿਲ ਰਿਹਾ ਹੈ ਜੋ ਹਾਲਾਤ ਐ ਸ਼ਰਾਬੀ ਮੁੱਖ ਮੰਤਰੀ ਨੇ ਕਰ ਦਿੱਤੀ ਹੈ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ-ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤਾਂ ਸ੍ਰੀ ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟਰਾ ਸਰਕਾਰ ਨੇ ਜਿਹੜੇ ਆਪਣੀ ਪ੍ਰਾਣਾ ਐਕਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਸਾਰਾ ਕਬਜ਼ਾ ਬਰਾਕਾ ਸਰਕਾਰ ਨੇ ਤੱਤ ਹਯੂਤ ਸਾਹਿਬ ਦਿਲਤੇ ਆਪਣਾ ਕਰ ਲਿਆ ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲੇ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ ਹੌਲੀ ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ ਆਓ ਇਕੱਠੇ ਹੋਈਏ ਆਪਣੀ ਫੌਜ ਕਾਲੀ ਦਲ ਦੇ ਥੱਡੇ ਝੰਡੇ ਥੱਲੇ ਇਕੱਠੇ ਹੋਈਏ ਆਈ ਥੋ 3 ਸਾਲ ਪੁਰਾਣੀ ਥੋਡੀ ਫੌਜ ਹੈ ਇਹਨੂੰ ਤਗੜਾ ਕਰ ਲਿਓ ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਓ ਪੰਜਾਬੀਓ ਆਪ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਅੱਜ ਦਾ ਗਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾਂ ਗੱਤ ਖਰਾਏ ਤੇ ਆਪਣੀ ਫੌਮ ਦੀ ਪਾਰਟੀ ਜਥੇਬੰਦੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ